ਲਾਵਾਂ ਫੇਰਿਆਂ ਲੈਣ ਮਗਰੋਂ NRI ਲਾੜੇ ਨੂੰ ਆਇਆ ਹਾਰਟ ਅਟੈਕ, ਹੋਈ ਮੌਤ। ਕਹਿੰਦੇ ਨੇ ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ। ਅੱਜ ਉਸ ਦੀ ਮਿਸਾਲ ਨਵਾਂ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲੀ, ਜਿੱਥੇ ਇੱਕ ਵਿਆਹ ਦੇ ਦੌਰਾਨ ਲਾੜੇ ਦੀ ਹੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਤੁਹਾਨੂੰ ਦੱਸਦੇ ਕਿ ਲਾੜਾ ਅਮਰੀਕਾ ਤੋਂ ਆਇਆ ਹੋਇਆ ਸੀ, 10 ਸਾਲ ਦੇ ਬਾਅਦ ਵਿਆਹ ਕਰਵਾਉਣ ਦੇ ਲਈ ਪੰਜਾਬ ਆਇਆ ਸੀ ਤੇ ਅੱਜ ਉਸ ਦਾ ਵਿਆਹ ਸੀ। ਤਾਂ ਜਦੋਂ ਵਿਆਹ ਦੇ ਲਈ ਨਿਕਲਿਆ, ਲਾਵਾਂ ਫੇਰੇ ਲਈਆਂ ਤਾਂ ਸਟੇਜ ਤੇ ਗਿਆ। ਪੈਲਸ ਦੇ ਵਿੱਚ ਜੈਮਾਲਾ ਦੀ ਰਸਮ ਕੀਤੀ ਜਾ ਰਹੀ ਸੀ, ਫੋਟੋ ਸ਼ੂਟ ਚੱਲ ਰਿਹਾ ਸੀ ਤਾਂ ਅਚਾਨਕ ਉਸ ਨੂੰ ਹਾਰਟ ਅਟੈਕ ਆ ਗਿਆ, ਕੁਰਸੀ ਤੇ ਡਿੱਗ ਪਿਆ, ਜਿਹੜੀ ਵਿਆਹੇ ਜੋੜੇ ਲਈ ਕੁਰਸੀ ਰੱਖੀ ਹੁੰਦੀ ਹੈ। ਤੇ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋਵੇਂ ਵਿਆਹੀ ਨਵੀਂ ਵਿਆਹੀ ਜੋੜੀ ਦਾ ਫੋਟੋ ਸ਼ੂਟ ਚੱਲ ਰਿਹਾ ਤੇ ਇਸੇ ਦੌਰਾਨ ਲਾੜੇ ਨੂੰ ਹਾਰਟ ਅਟੈਕ ਆ ਜਾਂਦਾ ਹੈ, ਕੁਰਸੀ ਤੇ ਡਿੱਗ ਪੈਂਦਾ ਹੈ ਤੇ ਉਸ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸਦੇ ਕਿ ਲਾੜਾ 10 ਸਾਲ ਦੇ ਬਾਅਦ ਆਇਆ ਸੀ, ਇਸ ਦਾ ਨਾਮ ਵਿਪਨ ਸੱਲਨ ਹੈ, ਜੋ ਕਿ ਬੰਗਾ ਦਾ ਰਹਿਣ ਵਾਲਾ ਹੈ ਤੇ ਵਿਆਹ ਕਰਵਾਉਣ ਦੇ ਲਈ ਅਮਰੀਕਾ ਤੋਂ ਆਇਆ ਸੀ ਥੋੜ੍ਹੇ ਦਿਨ ਪਹਿਲਾਂ ਹੀ ਤੇ ਅੱਜ ਉਸ ਦਾ ਵਿਆਹ ਸੀ। ਪਰਿਵਾਰ ਦੇ ਵਿੱਚ ਬੜਾ ਚਾਅ ਸੀ, ਖੁਸ਼ੀ ਸੀ ਕਿ ਪੁੱਤ ਦਾ ਵਿਆਹ ਹੈ, ਲੇਕਿਨ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਇਹ ਸਾਡਾ ਬੇਟਾ ਹੀ ਸੀ ਜੀ ਵਿਪਨ ਸਲਨ, ਸਾਡੇ ਪੁਰਾਣੇ ਸਾਥੀ ਮੋਹਨ ਲਾਲ ਜੀ, ਜਿਹੜੇ ਮੋਹਨ ਲਾਲ ਜੀ ਔਰ ਸ਼ਿੰਦੋ ਜੀ, ਜਿਹੜੇ ਪੰਜਾਬ ਨੈਸ਼ਨਲ ਬੈਂਕ ਤੋਂ ਰਿਟਾਇਰ ਹੋਏ ਆ, ਉਹਨਾਂ ਦਾ ਬੇਟਾ ਸੀ। ਔਰ ਹੁਣੇ ਇਹ ਥੋੜ੍ਹੇ ਦਿਨ ਪਹਿਲੇ ਮੈਰਿਜ ਕਰਵਾਉਣ ਲਈ US ਤੋਂ ਸਪੈਸ਼ਲ ਆਇਆ ਔਰ ਕੱਲ੍ਹ ਮੈਰਿਜ ਸੀ। ਅਸੀਂ ਵੀ ਸਾਰੇ ਉੱਥੇ ਇਕੱਠੇ ਹੋਏ ਹੋਏ ਸੀ ਔਰ ਅਚਾਨਕ ਉਹਨੂੰ ਘਬਰਾਹਟ ਹੋਈ, ਜੈਮਾਲਾ ਤੋਂ ਇੱਕਦਮ ਬਾਹਰ ਉਹ ਡਿੱਗ ਗਿਆ ਸੋਫੇ 'ਤੇ। ਉਹਦੇ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਰਾਏ ਹਸਪੀਟਲ ਲਿਜਾਣ ਦੀ, ਮਗਰ ਰਸਤੇ 'ਚ ਹੀ ਉਹ ਕੋਲੈਪਸ ਕਰ ਗਏ।
ਤੇ ਕੀ ਨਾਮ ਕੀ ਸੀ ਲੜਕੇ ਦਾ?
ਲੜਕੇ ਨਾਲ ਸੀ ਜੀ ਵਿਪਨ ਸਲਨ, ਪਿਆਰ ਨਾਲ ਉਹਨੂੰ ਵਿੱਕੀ ਕਹਿੰਦੇ ਸੀ ਸਾਰੇ ਹੀ। ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ, ਸਾਰੇ ਨੇ ਬੜੇ ਪਿਆਰ ਨਾਲ ਰਹਿੰਦੇ ਸੀ। ਪਰ ਪਿਤਾ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਜਿਹੜਾ ਇੱਕਦਮ ਉਹਨਾਂ ਦਾ ਬੜਾ ਵੱਡਾ ਹਾਦਸਾ ਵਰਤ ਗਿਆ।
ਕਿੰਨਾ ਕੁ ਟਾਈਮ?
ਸਾਰੇ ਸ਼ਹਿਰ ਵਾਸੀ, ਸਾਰੇ ਰਿਸ਼ਤੇਦਾਰ, ਸਾਰੇ ਸਾਥੀ ਬੜੇ ਸਦਮੇ 'ਚ ਹੈਗੇ ਆ। ਪਰ ਮੇਰੀ ਤਾਂ ਇਹੀ ਅਰਦਾਸ ਹੈ ਪਰਮ ਪਿਤਾ ਪਰਮਾਤਮਾ ਅੱਗੇ ਕਿ ਇਹਨਾਂ ਸਾਰਿਆਂ ਨੂੰ ਕਿ ਇੰਨਾ ਮਾੜਾ ਭਾਣਾ ਵਰਤਣ ਦੀ, ਸਹਿਣ ਕਰਨ ਦੀ ਸ਼ਕਤੀ ਦੇਵੇ।
ਕਿੱਥੇ ਭਾਣਾ ਵਰਤਿਆ ਜੀ ਇਹ?
ਇਹ ਬਜਾਜ ਪੈਲਸ ਜੀ, ਬਜਾਜ ਪੈਲਸ, ਮੁਕੰਦਪੁਰ ਰੋਡ, ਬੰਗਾ।
ਅੱਛਾ ਜੀ, ਇਹ ਲੜਕੀ ਕਿਹੜੇ ਕਿਹੜੇ ਪਿੰਡ ਤੋਂ?
ਲੜਕੀ ਕਰਨਾਣੇ ਪਿੰਡ ਦੀ ਸੀ ਜੀ। ਹਾਂਜੀ।
ਅੱਛਾ ਜੀ।
ਹਾਂ।
ਮੈਰਿਜ ਤੇ ਗਏ ਅਸੀਂ ਤਾਂ ਇੱਥੇ ਬੈਠੇ ਹਾਂ, ਉੱਥੇ ਕਹਿੰਦੇ ਮੇਰੇ ਹਾਰਟ ਵਿੱਚ ਹੈ ਥੋੜੀ ਜਿਹੀ, ਮੈਂ ਇੱਦਾਂ ਹੋ ਰਿਹਾ, ਕਹਿੰਦਾ ਕੁਝ ਨਾ ਕੁਛ।
ਅੱਛਾ ਜੀ।
ਉੱਥੇ ਡਾਕਟਰ ਆ ਗਏ ਇੱਕ ਦੋ ਡਾਕਟਰ ਮੈਨੂੰ ਵਿਆਹ ਵਿੱਚ ਵੀ ਕਹੀ ਆਇਆ ਸੀ ਤੇ ਉਹਨੇ ਚੈੱਕਅਪ ਕੀਤਾ, ਕਹਿੰਦੇ ਵੈਸੇ ਏਦਾਂ ਹੀ ਤਾਂ ਗੱਲ ਲਿਖੀ, ਕੀ ਗੱਲ ਹੈ? ਉਹ ਕਹਿੰਦਾ ਡੀਜੇ ਬੰਦ ਕਰਾ ਦਿਓ।
ਅੱਛਾ ਜੀ।
ਕੱਲ ਜਿਹੜੀ ਗੱਲ ਕਹਿੰਦਾ ਡੈਡੀ ਡੀਜੇ ਬੰਦ ਕਰਾ ਦਿਓ, ਮੈਨੂੰ ਕਹਿੰਦਾ ਘਬਰਾਹਟ ਬਹੁਤ ਹੁੰਦੀ ਹੈ। ਇਹ ਡੀਜੇ ਵਾਲੇ ਨੇ ਕਿਹਾ ਭਾਈ ਬੰਦ ਕਰ ਦੇ ਥੋੜਾ ਟਾਈਮ। ਉਹ ਜਿੱਦਾਂ ਪਤਾ ਹੀ ਤੁਹਾਨੂੰ ਡੀਜੇ ਕਰਦੇ ਥੋੜਾ ਸਮਾਂ ਹੀ ਬੰਦ ਕਰਕੇ ਫਿਰ ਚਾਲੂ ਕਰਤਾ। ਸਾਨੂੰ ਦੁਬਾਰਾ ਇਹ ਹੋਇਆ ਤਾਂ ਬਸ ਨਹੀਂ, ਸਿਹਤ ਨਹੀਂ ਇੰਨੀ ਖਰਾਬ ਸੀ, ਮਾੜਾ ਮੋਟਾ ਕਦੇ ਕਹਿ ਸਕਦੇ ਹਾਂ ਐਂਟੀ ਡਾਈਜੈਸਟ ਵਗੈਰਾ, ਇਹ ਇੱਦਾਂ ਇੱਕ ਵਾਰ ਦੋ ਵਾਰੀ ਹੋ ਚੁੱਕੀ ਹੈ।
ਇਹ ਅਚਾਨਕ ਹੀ ਹੋ ਗਿਆ ਜੀ?
ਇਹ ਅਚਾਨਕ।
ਅਮਰੀਕਾ ਤੋਂ ਕਦੋਂ ਕੁ ਆਏ ਜੀ?
ਅਮਰੀਕਾ ਤੋਂ ਹੀ 2 ਫਰਵਰੀ ਨੂੰ ਆਏ।
ਅੱਛਾ।
ਬੇਟੀ?
ਬੇਟੀ।
ਮੈਰਿਜ ਸੀ, ਉਹ ਕਿੱਥੋਂ?
ਉਹ ਉੱਥੇ ਹੀ ਹੈ ਜੀ, ਉਹ।